ਸਤਿ ਸ਼੍ਰੀ ਅਕਾਲ ਜੀ, ਅੱਜ ਫਿਰ ਨਵੇਂ ਵਲੌਗ 'ਚ ਤੁਹਾਡਾ ਸਵਾਗਤ ਹੈ। ਤੇ ਅੱਜ ਹੋ ਗਈ ਤਕਰੀਬਨ 22 ਤਰੀਕ, 22 ਮਾਰਚ, ਤੇ ਮੇਲਾ ਜਿਹੜਾ ਸਮਾਪਤੀ ਦੀ ਤਰਜ਼ ਤੇ ਆ। ਤੇ ਅੱਜ ਇੱਕ ਚੀਜ਼ ਵਿਖਾ ਰਿਹਾ ਤੁਹਾਨੂੰ ਮੈਂ। ਤੇ ਇਸ ਵੇਲੇ ਸੋਨੀ ਸਾਹਿਬ ਮੇਰੇ ਨਾਲ ਮੌਜੂਦ ਹੋ ਗਏ ਤੇ ਇਸ ਵੇਲੇ ਮੈਂ ਨਗਰ ਕੌਂਸਲ ਦੇ ਲਾਗੇ ਆ ਬਿਲਕੁਲ। ਤੇ ਤੁਹਾਨੂੰ ਇੱਕ ਚੀਜ਼ ਮੈਂ ਦਿਖਾਉਣਾ ਹੈ ਜੋ ਕਿ ਤੁਸੀਂ ਕਹੋਗੇ ਵਾਕਈ ਹੈਗੀ ਆ। ਕੀ ਹਾਲ ਜੀ? ਇਸ ਵੇਲੇ ਜੀ ਤੁਹਾਨੂੰ ਮੈਂ ਦਿਖਾ ਰਿਹਾ ਆਪਣਾ ਡੇਰਾ ਬਾਬਾ ਨਾਨਕ ਦਾ I love you Dera Baba Nanak selfie point. ਹੁਣ ਇੱਥੇ ਲੋਕੀ ਸੈਲਫੀ ਨਹੀਂ ਕਰਨਗੇ, ਕੱਪੜੇ ਸੁੱਕਣੇ ਪਾਉਣਗੇ। ਤੁਸੀਂ ਦੇਖ ਸਕਦੇ ਹੋ ਸਾਰੇ ਕੱਪੜੇ ਸੁੱਕਣੇ ਪਏ ਆ। ਤੇ ਇਸ ਸਾਈਡ ਤੁਸੀਂ ਦੇਖੋ ਤੇ ਆਹ ਪੈਂਦਾ ਜੀ ਬਾਜ਼ਾਰ, ਇਹ ਪੈ ਜਾਂਦਾ ਆ ਸਰਕੂਲਰ ਰੋਡ। ਇਸ ਵੇਲੇ ਜੀ ਮੈਂ ਦਿਖਾ ਰਿਹਾ ਤੁਹਾਨੂੰ ਕਿ I love you Dera Baba Nanak selfie point ਬਣਿਆ ਸੀ। ਇਹ ਨਗਰ ਕੌਂਸਲ ਪੈਂਦਾ ਲਾਗੇ। ਤੇ ਆਹ ਸੈਲਫੀ ਪੁਆਇੰਟ ਆਪਣਾ ਜੋ ਕਿ ਕਾਫੀ ਲੰਬੇ ਸਮੇਂ ਤੋਂ ਇਸ ਤਰ੍ਹਾਂ ਟੁੱਟਾ ਪਿਆ ਵਾ, ਇਹਦੇ ਵਰਡਿੰਗ ਟੁੱਟ ਗਏ ਸਾਰੇ। ਤੇ ਮੇਲਾ ਜਿਹੜਾ ਨਿਕਲ ਗਿਆ ਤੇ ਪਰ ਇਹਦੇ ਹਾਲਾਤ ਨਹੀਂ ਸਹੀ ਹੋਏ। ਤੇ ਇਸ ਵੇਲੇ ਅਸੀਂ ਇਸ ਚੀਜ਼ ਦਾ ਵਲੌਗ ਬਣਾ ਰਹੇ ਹਾਂ, ਵੀਡੀਓ ਬਣਾ ਰਿਹਾ ਮੈਂ। ਤੁਸੀਂ ਦੇਖ ਸਕਦੇ ਹੋ ਅੱਖਰ ਸਾਰੇ ਟੁੱਟੇ ਇਹਦੇ। ਨਗਰ ਕੌਂਸਲ ਵੱਲੋਂ ਕੁਛ ਨਹੀਂ ਇਹਦਾ ਕੀਤਾ ਜਾ ਰਿਹਾ, ਪਤਾ ਨਹੀਂ ਕਿਉਂ। ਤੇ ਮੇਲਾ ਲੰਘ ਗਿਆ, ਕੋਈ ਹੁਣ ਸੈਲਫੀ ਨਹੀਂ ਕਰਾਉਂਦਾ ਇੱਥੇ, ਬਸ ਹੁਣ ਕੱਪੜੇ ਸੁੱਕਣੇ ਪੈਂਦੇ ਨੇ ਇਸ ਤਰ੍ਹਾਂ ਐਂਗਲ ਦੇ ਉੱਤੇ। ਇਹ ਚੀਜ਼ ਹੈਗੀ, ਤੁਸੀਂ ਦੇਖੋ ਪ੍ਰੋਪਰ। ਇਸ ਵੇਲੇ ਜੀ ਦੁਪਹਿਰ ਦਾ ਸਮੇਂ ਹੋ ਗਿਆ ਤੇ ਆਪਾਂ ਨੂੰ ਆਰਡਰ ਹੋਇਆ ਜੀ ਮੈਕਰੋਨੀ ਬਣਾਉਣ ਦਾ, ਤੇ ਅਸੀਂ ਮੈਕਰੋਨੀ ਬਣਾ ਰਹੇ ਹਾਂ। ਤੇ ਮੈਂ ਬਣਾਉਂਗਾ ਮੈਕਰੋਨੀ। ਪਹਿਲਾਂ ਉਬਲਣ ਲਈ ਰੱਖ ਦਿੱਤੀ ਮੈਕਰੋਨੀ ਤੇ ਇਸ ਸਾਈਡ ਚਾਹ ਬਣ ਰਹੀ ਹੈ। ਉਸ ਤੋਂ ਬਾਅਦ ਫਿਰ ਬਣਾਵਾਂਗੇ ਚਾਹ ਇੱਕ ਵਾਰੀ। ਤੇ ਮੈਕਰੋਨੀ ਬਣ ਕੇ ਤਿਆਰ ਹੋਏਗੀ ਥੋੜ੍ਹੀ ਦੇਰ 'ਚ। ਫਿਲਹਾਲ ਉਬਲਣ ਲਈ ਰੱਖੀ ਆ ਤੇ ਤੁਹਾਨੂੰ ਬਾਅਦ 'ਚ ਦਿਖਾਵਾਂਗਾ ਕਿਸ ਤਰ੍ਹਾਂ ਦੀ ਬਣਦੀ ਆ। ਤੇ ਅਸੀਂ ਇਹਦੇ ਵਿੱਚ ਕੀ ਕੀ ਪਾ ਰਹੇ ਹਾਂ, ਕਿਸ ਤਰ੍ਹਾਂ ਬਣਾ ਰਹੇ ਹਾਂ, ਉਹ ਵੀ ਸਾਰਾ ਤੁਹਾਨੂੰ ਦਿਖਾਊਂਗਾ। ਤੇ ਅੱਜ ਥੋੜ੍ਹਾ ਬਹੁਤਾ ਇੰਜੋਇਮੈਂਟ ਕਰ ਰਹੇ ਹਾਂ ਨਾਲ। ਤੇ ਕੱਲ੍ਹ ਸੰਡੇ ਆ, ਕੱਲ੍ਹ ਸੰਡੇ ਵਾਲੇ ਦਿਨ ਵੀ ਅਸੀਂ ਵਲੋਗ ਬਣਾਵਾਂਗੇ। ਇਸ ਵੇਲੇ ਜੀ ਮੈਕਰੋਨੀ ਬੋਇਲ ਕਰ ਲਈ ਤੇ ਇਸ ਸਾਈਡ ਮਸਾਲਾ ਤੇ ਇਸ ਸਾਈਡ ਪਿਆਜ਼ ਭੁੰਨੇ ਜਾ ਰਹੇ। ਤੇ ਆਪਾਂ ਪਾਵਾਂਗੇ ਮਸਾਲਾ ਥੋੜ੍ਹਾ ਥੋੜ੍ਹਾ। ਆਹ ਮਸਾਲਾ ਭੁੰਨ ਲਿਆ ਤੇ ਹੁਣ ਅਸੀਂ ਪਾ ਦਿਆਂਗੇ ਮੈਕਰੋਨੀ।
ਇਹ 'ਚ ਅਸੀਂ ਪਾਵਾਂਗੇ ਥੋੜ੍ਹਾ ਜਿਹਾ ਪਾਣੀ। ਇਸ ਵੇਲੇ ਜੀ ਅਸੀਂ ਆ ਗਏ ਮੇਲੇ 'ਚ, ਮੇਲੇ 'ਚ ਬਰਤਨ ਲੱਗੇ ਦੇ ਆ ਤੇ ਇਸ ਸਾਈਡ ਪਲਾਸਟਿਕ ਵਾਲਾ ਸਿਸਟਮ, ਤੇ ਅਸੀਂ ਕੁਝ ਖਰੀਦਦਾਰੀ ਕਰਾਂਗੇ ਇੱਥੇ। ਤੇ ਤੁਸੀਂ ਦੇਖ ਸਕਦੇ ਹੋ ਇਸ ਸਾਈਡ ਵੀ ਹੈਗੀਆਂ ਦੁਕਾਨਾਂ ਕੁਛ, ਤੇ ਇਸ ਸਾਈਡ ਵੀ, ਪਰ ਇਹ ਕਿ ਦੁਕਾਨਾਂ ਅੱਧੀਆਂ ਜਾ ਚੁੱਕੀਆਂ ਮੇਲੇ 'ਚੋਂ। ਤੇ ਇਸ ਵੇਲੇ ਆਪਾਂ ਮੌਜੂਦ ਹਾਂ ਮੇਲੇ ਦੇ ਵਿੱਚ। ਇਸ ਵੇਲੇ ਜੀ ਰਾਤ ਦਾ ਸਮੇਂ ਹੋ ਗਿਆ, 9:45 ਦਾ ਟਾਈਮ ਹੋ ਗਿਆ ਤੇ ਅਸੀਂ ਕੋਠੇ ਤੇ ਪੰਗੇ ਲੈ ਰਹੇ ਹਾਂ ਕਿ ਰੋਟੀ ਰਾਟੀ ਖਾ ਲਈ ਤੇ ਕੋਠੇ ਤੇ ਸੈਰ ਕਰ ਰਹੇ ਹਾਂ। ਤੇ ਨਾਲ ਅਸੀਂ ਚਲਾ ਰਹੇ ਹਾਂ ਗਨ, ਅਭੀ ਲੈ ਕੇ ਆਇਆ ਮੇਲੇ ਚੋਂ, ਤੇ ਤੁਹਾਨੂੰ ਚੈੱਕ ਕਰਾਉਂਦੇ ਹਾਂ ਕਿਸ ਤਰ੍ਹਾਂ ਦੀ ਆਵਾਜ਼ ਕੱਢ ਰਹੀ ਹੈ ਗਨ। ਤੇ ਇਸ ਵੇਲੇ ਰਾਤ ਦਾ ਸਮਾਂ ਤੁਸੀਂ ਦੇਖ ਸਕਦੇ ਹੋ, ਸਾਈਡਾਂ ਸਾਰੀਆਂ ਹਨੇਰਾ ਪਿਆ ਬਿਲਕੁਲ ਹੀ। ਤੇ ਅਸੀਂ ਗਨ ਦੇ ਵਿੱਚ ਮਾਚਿਸ ਪਾ ਲਈ ਆ, ਚੱਲਦੀ ਇਹ ਮਾਚਿਸ ਦੀ ਤੀਲੀ ਨਾਲ ਆ, ਇੰਨੀ ਕੁ ਆਵਾਜ਼ ਆਉਂਦੀ ਸਿਰਫ ਇਹਦੇ ਵਿੱਚ।